ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ E T T ਤੇਈ ਚੌਂਹਠ ਭਰਤੀ ਤੇ E W S ਦੇ ਇੱਕ ਕੈਂਡੀਡੇਟ ਵੱਲੋਂ ਲਗਾਏ ਗਏ ਕੰਟੈਂਪਟ ਆਫ ਕੋਰਟ ਕੇਸ ਦੀ ਤੇਰਾਂ ਨਵੰਬਰ ਨੂੰ ਹੋਈ ਸੁਣਵਾਈ ਦੀ ਆਊਟਕਮ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ E T T ਤੇਈ ਚੌਂਹਠ ਭਰਤੀ ਪੂਰੀ ਹੋਣ ਦੇ ਆਖਰੀ ਪੜਾਅ ਤੇ ਹੈ, ਕਿਉਂਕਿ ਚੁਆਇਸ ਆਫ ਸਟੇਸ਼ਨ ਲਈ ਭਰਤੀ ਡਾਇਰੈਕਟੋਰੇਟ ਵੱਲੋਂ ਪੋਰਟਲ ਬਾਰਾਂ ਨਵੰਬਰ ਨੂੰ ਖੋਲ੍ਹ ਦਿੱਤਾ ਗਿਆ ਸੀ, ਜੋ ਚੌਦਾਂ ਨਵੰਬਰ ਨੂੰ ਰਾਤ ਬਾਰਾਂ ਵਜੇ ਤੱਕ ਖੁੱਲ੍ਹਾ ਰਹੇਗਾ ਤੇ ਉਸ ਤੋਂ ਬਾਅਦ ਬੰਦ ਹੋ ਜਾਵੇਗਾ। ਪਰੰਤੂ ਇਸ ਭਰਤੀ ਦੇ ਪੂਰੇ ਹੋਣ ਵਿੱਚ ਇੱਕ ਅੜਿੱਕਾ ਪੈਦਾ ਹੋ ਗਿਆ ਹੈ, ਕਿਉਂਕਿ ਇਸ ਭਰਤੀ ਦੇ E W S ਦੇ ਇੱਕ ਉਮੀਦਵਾਰ ਨੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਇੱਕ contempt of court case file ਕਰ ਦਿੱਤਾ ਹੈ। ਡਾਇਰੀ ਨੰਬਰ ਦਸ ਤੇਤੀ ਛਿਆਨਵੇਂ ਪਚਵੰਜਾ ਤੇ ਕੇਸ ਨੰਬਰ ਚੁਤਾਲੀ ਤੇਈ E W S ਦੀ ਇੱਕ candidate Gagandeep Kaur versus Kamal Kishore Yadav and others the case ਪਾਇਆ ਗਿਆ ਹੈ। ਦਰਅਸਲ Punjab and Haryana High Court ਦੁਆਰਾ E W S category ਦੇ ਉਮੀਦਵਾਰਾਂ ਨੂੰ ਵਰਟੀਕਲ ਰਿਜ਼ਰਵੇਸ਼ਨ ਦਾ ਹੱਕ ਦਿੱਤੇ ਜਾਣ ਕਰਕੇ E T T ਤੇਈ ਚੌਂਹਠ ਭਰਤੀ ਦੇ ਕੁਝ ਕੈਂਡੀਡੇਟਸ ਨੂੰ ਵਿਦਹੈਲਡ ਲਿਸਟ ਵਿੱਚ ਪਾਇਆ ਗਿਆ ਹੈ, ਜਿਨ੍ਹਾਂ ਬਾਰੇ ਅਧਿਕਾਰੀਆਂ ਨੂੰ ਖਦਸ਼ਾ ਹੈ ਕਿ ਉਹਨਾਂ ਦੀ ਮੈਰਿਟ ਪ੍ਰਭਾਵਿਤ ਹੋ ਸਕਦੀ ਹੈ। ਹੁਣ ਜਦੋਂ ਇਸ ਭਰਤੀ ਦੇ ਬਾਕੀ ਕੈਂਡੀਡੇਟਸ ਆਪਣੇ ਸਟੇਸ਼ਨ ਚੁਆਇਸ ਕਰ ਰਹੇ ਹਨ, ਤਾਂ ਕੁਦਰਤੀ ਤੌਰ ਤੇ ਹੀ ਵਿਦਹੈਲਡ ਕੈਂਡੀਡੇਟਸ ਦੇ ਮਨ ਵਿੱਚ ਇੱਕ ਸ਼ੱਕ ਪੈਦਾ ਹੋ ਗਿਆ ਹੈ ਕਿ ਕਿਤੇ ਉਹ ਸੂਟੇਬਲ ਸਟੇਸ਼ਨ ਲੈਣ ਤੋਂ ਵਾਂਝੇ ਹੀ ਨਾ ਰਹਿ ਜਾਣ। ਇਸ ਲਈ ਉਹਨਾਂ ਨੇ ਇੱਕ ਕੋਰਟ ਕੇਸ ਲਗਾ ਦਿੱਤਾ ਸੀ, ਜਿਸ ਦੀ ਕਿ ਸੁਣਵਾਈ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਤੇਰਾਂ ਨਵੰਬਰ ਨੂੰ ਹੋਈ ਸੀ। ਕੋਰਟ ਨੰਬਰ ਇਕੱਤੀ ਵਿੱਚ ਹੋਈ ਇੱਕ ਸੰਖੇਪ ਸੁਣਵਾਈ ਦੌਰਾਨ ਭਰਤੀ ਡਾਇਰੈਕਟੋਰੇਟ ਦੇ ਅਧਿਕਾਰੀਆਂ ਨੂੰ ਜੱਜ ਸਾਹਿਬਾਨ ਵੱਲੋਂ ਪੁੱਛਿਆ ਗਿਆ ਕਿ ਜਦੋਂ ਕੋਰਟ ਦੁਆਰਾ ਚੌਦਾਂ ਅਕਤੂਬਰ ਵੀਹ ਸੌ ਚੌਵੀ ਨੂੰ E W S ਉਮੀਦਵਾਰਾਂ ਦੇ ਹੱਕ ਵਿੱਚ ਫੈਸਲਾ ਦੇ ਦਿੱਤਾ ਗਿਆ ਸੀ, ਤਾਂ ਫਿਰ ਡਾਇਰੈਕਟੋਰੇਟ ਨੇ ਇਹਨਾਂ ਉਮੀਦਵਾਰਾਂ ਨੂੰ ਵਿਦਹੈਲਡ ਲਿਸਟ ਵਿੱਚ ਕਿਉਂ ਪਾ ਦਿੱਤਾ ਹੈ ਤੇ ਇਹਨਾਂ ਨੂੰ ਚੁਆਇਸ ਆਫ ਸਟੇਸ਼ਨ ਦੇ ਅਧਿਕਾਰ ਤੋਂ ਕਿਉਂ ਵਾਂਝਿਆ ਰੱਖਿਆ ਗਿਆ ਹੈ। ਇਸ ਦੇ ਨਾਲ ਹੀ ਡਾਇਰੈਕਟੋਰੇਟ ਨੂੰ ਹਦਾਇਤ ਕੀਤੀ ਗਈ ਕਿ ਉੱਨੀ ਨਵੰਬਰ ਨੂੰ ਇਸ ਸੰਬੰਧੀ ਆਪਣਾ ਸਪਸ਼ਟੀਕਰਨ ਕੋਰਟ ਵਿੱਚ ਪੇਸ਼ ਕੀਤਾ ਜਾਵੇ। ਭਾਵ ਕੀ ਕਿ ਉੱਨੀ ਨਵੰਬਰ ਨੂੰ ਹੀਅਰਿੰਗ ਦੀ ਅਗਲੀ ਮਿਤੀ ਪਾਉਂਦੇ ਹੋਏ ਇਸ ਮਿਤੀ ਤੱਕ ਭਰਤੀ ਦਾ ਅਗਲਾ ਪ੍ਰੋਸੈਸ ਰੋਕ ਦਿੱਤਾ ਗਿਆ ਹੈ। ਦੂਜੇ ਸ਼ਬਦਾਂ ਵਿੱਚ ਇਹ ਵੀ ਕਿਹਾ ਜਾ ਸਕਦਾ ਹੈ ਕਿ ਉੱਨੀ ਨਵੰਬਰ ਤੱਕ ਭਰਤੀ ਤੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੱਲੋਂ Stay ਲਗਾ ਦਿੱਤਾ ਗਿਆ ਹੈ, ਪਰੰਤੂ ਭਰਤੀ ਡਾਇਰੈਕਟੋਰੇਟ ਨੇ ਤਾਂ ਪਹਿਲਾਂ ਹੀ ਸਪਸ਼ਟ ਕਰ ਦਿੱਤਾ ਸੀ ਕਿ ਵੀਹ ਨਵੰਬਰ ਤੱਕ ਇਸ ਮਸਲੇ ਦਾ ਹੱਲ ਕੱਢ ਕੇ ਵਿਦਹੈਲਡ ਕੀਤੇ ਗਏ ਉਮੀਦਵਾਰਾਂ ਨੂੰ ਸਟੇਸ਼ਨ ਚੁਆਇਸ ਕਰਵਾ ਦਿੱਤੀ ਜਾਵੇਗੀ। ਇਸ ਮਕਸਦ ਲਈ ਪਰਸੋਨਲ ਵਿਭਾਗ ਤੋਂ ਮਨਜ਼ੂਰੀ ਲੈਣ ਲਈ ਇੱਕ ਫਾਈਲ ਭੇਜ ਦਿੱਤੀ ਗਈ ਹੈ, ਜੋ ਕਿ ਥੋੜ੍ਹੇ ਦਿਨਾਂ ਦੇ ਵਿੱਚ ਹੀ ਮਨਜ਼ੂਰ ਹੋ ਕੇ ਵਾਪਸ ਆ ਜਾਵੇਗੀ। ਇਸ ਲਈ ਕੈਂਡੀਡੇਟਸ ਨੂੰ ਹੁਣ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਉੱਨੀ ਨਵੰਬਰ ਦੀ ਮਿਤੀ ਕੋਈ ਬਹੁਤੀ ਦੂਰ ਨਹੀਂ ਹੈ। ਵੈਸੇ ਵੀ ਇਸ ਗੱਲ ਦੀ ਪੂਰੀ ਪੂਰੀ ਉਮੀਦ ਹੈ ਕਿ ਨੈਕਸਟ ਡੇਟ ਆਫ ਹੀਅਰਿੰਗ, ਯਾਨੀ ਕਿ ਉੱਨੀ ਨਵੰਬਰ ਨੂੰ ਡਿਪਾਰਟਮੈਂਟ ਦੁਆਰਾ ਆਪਣਾ ਸਪਸ਼ਟੀਕਰਨ ਦਿੰਦੇ ਹੋਏ ਇਸ ਮਸਲੇ ਦਾ ਪੱਕਾ ਹੱਲ ਕੱਢ ਲਿਆ ਜਾਵੇਗਾ ਤੇ ਵਿਦਹੈਲਡ ਕੈਂਡੀਡੇਟਸ ਨੂੰ ਸਟੇਸ਼ਨ ਚੁਆਇਸ ਕਰਵਾ ਦਿੱਤੀ ਜਾਵੇਗੀ। ਫਿਰ ਤੇਈ ਨਵੰਬਰ ਨੂੰ ਕੋਡ ਆਫ ਕੰਡਕਟ ਖਤਮ ਹੋਣ ਤੇ ਚੁਣੇ ਗਏ ਉਮੀਦਵਾਰਾਂ ਨੂੰ ਆਫਰ ਲੈਟਰਸ ਦੇ ਦਿੱਤੇ ਜਾਣ ਦੀ ਪੂਰੀ ਪੂਰੀ ਸੰਭਾਵਨਾ ਹੈ। ਇਸ ਲਈ ਉਮੀਦਵਾਰਾਂ ਨੂੰ ਹੌਸਲਾ ਬਣਾ ਕੇ ਰੱਖਣਾ ਚਾਹੀਦਾ ਹੈ ਤੇ ਆਸ ਕਰਨੀ ਚਾਹੀਦੀ ਹੈ ਕਿ ਸਭ ਕੁਝ ਠੀਕ ਹੋ ਜਾਵੇਗਾ ਤੇ ਭਰਤੀ ਪੂਰੀ ਹੋ ਜਾਵੇਗੀ। ਅਸੀਂ ਵੀ ਇਸ ਗੱਲ ਲਈ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸ਼ਾਲਾ ਲੰਬੇ ਸਮੇਂ ਤੋਂ ਲਟਕ ਰਹੀ ਇਹ ਭਰਤੀ ਪੂਰੀ ਹੋਵੇ, ਤਾਂ ਜੋ ਉਮੀਦਵਾਰਾਂ ਨੂੰ ਸੁੱਖ ਦਾ ਸਾਹ ਆਵੇ ਤੇ ਉਹਨਾਂ ਨੂੰ ਰੁਜ਼ਗਾਰ ਪ੍ਰਾਪਤ ਹੋਵੇ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।